ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੈਨੇਡਾ ਤੋਂ ਸਿੱਖਾਂ ਵਾਸਤੇ ਬਹੁਤ ਵੱਡੀਆਂ ਖਬਰਾਂ ਨਿਕਲ ਕਰ ਸਾਹਮਣੇ ਆਈਆਂ ਨੇ। ਦੂਜੇ ਪਾਸੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ, ਉਹ ਵੀ ਸਿੱਖਾਂ ਦੇ ਨਾਲ ਵਿਸਾਖੀ ਮਨਾਉਣ ਪਹੁੰਚ ਗਏ। ਤੀਜੇ ਪਾਸੇ ਇੱਕ ਵੀਡੀਓ ਸਾਹਮਣੇ ਆ ਗਿਆ ਵਿਸਾਖੀ ਦਾ ਇਟਲੀ ਤੋਂ। ਇਟਲੀ ਦੀਆਂ ਸੜਕਾਂ ਦੇ ਉੱਤੇ ਤੁਸੀਂ ਦੇਖੋ ਕਿਵੇਂ ਸਿੱਖਾਂ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਇੱਥੇ ਦਿਖਾਈ ਦੇ ਰਿਹਾ ਹੈ। ਇਸ ਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਕੈਨੇਡਾ ਦੇ ਵਿੱਚ 28 ਅਪ੍ਰੈਲ ਨੂੰ ਜੋ ਇੱਥੇ ਇੱਕ ਸੰਘੀ ਚੋਣਾਂ ਦਾ ਰਿਜ਼ਲਟ ਆਉਣ ਵਾਲਾ ਹੈ, ਇਸ ਦੇ ਵਿੱਚ ਪਹਿਲਾਂ 45 ਉਮੀਦਵਾਰ ਪੰਜਾਬੀ ਸੀਗੇ ਅਲੱਗ-ਅਲੱਗ ਪਾਰਟੀਆਂ ਤੋਂ, ਪਰ ਹੁਣ ਇਸ ਵਾਰ ਇੱਥੇ 65 ਪੰਜਾਬੀ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਦਿਨਾਂ ਬਾਅਦ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਤਾਂ ਸਿਹਤਾਂ ਸਾਨੂੰ ਸਾਥ ਨਹੀਂ ਦਿੰਦੀਆਂ ਸੀ, ਤਾਂ ਇਸ ਕਰਕੇ ਬਹੁਤ ਮੁਸ਼ਕਲ ਦੇ ਨਾਲ ਅੱਜ ਦਾ ਵੀਡੀਓ ਵੀ ਰਿਕਾਰਡ ਕਰਕੇ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਤੇ ਉਮੀਦ ਕਰਾਂਗੇ ਕਿ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋਗੇ ਤੇ ਪੂਰਾ ਵੀਡੀਓ ਦੇਖੋਗੇ। ਸਾਰਿਆਂ ਤੋਂ ਪਹਿਲੀ ਵੱਡੀ ਖਬਰ ਤੁਹਾਨੂੰ ਆਪਾਂ ਦੱਸਾਂਗੇ ਗ੍ਰੰਥੀ ਸਿੰਘਾਂ ਵਾਲੀ। ਦੋਸਤੋ, ਗ੍ਰੰਥੀ ਸਿੰਘਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਗ੍ਰੰਥੀ ਸਿੰਘਾਂ ਵਾਸਤੇ ਨਹੀਂ, ਪੂਰੀ ਕੌਮ ਵਾਸਤੇ ਹੀ ਇਹ ਸਾਰਿਆਂ ਤੋਂ ਵੱਡੀ ਖੁਸ਼ਖਬਰੀ ਹੈ, ਕਿਉਂਕਿ ਗ੍ਰੰਥੀ ਸਿੰਘਾਂ ਦੇ ਨਾਲ ਅਲੱਗ-ਅਲੱਗ ਗੁਰਦੁਆਰਾ ਸਾਹਿਬਾਨ ਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਇਹਨਾਂ ਦੇ ਉੱਤੇ ਕੀਤਾ ਜਾਂਦਾ ਹੈ। ਕਦੇ ਕਮੇਟੀ ਇਹਨਾਂ ਨੂੰ ਕੱਢ ਦਿੰਦੀ ਹੈ, ਕਦੇ ਪ੍ਰਧਾਨ ਨਾ ਖੁਸ਼ ਹੋ ਜਾਂਦਾ ਤੇ ਕਦੇ ਪ੍ਰਧਾਨ ਦੀ ਘਰਵਾਲੀ ਨਾ ਖੁਸ਼ ਹੋ ਜਾਂਦੀ ਹੈ। ਪਰ ਹੁਣ ਇਹ ਸਾਰਾ ਕੁਝ ਬਦਲ ਜਾਵੇਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਵੱਲੋਂ, ਭਾਈ ਗੜਗੱਜ ਸਾਹਿਬ ਜੀ ਵੱਲੋਂ ਬਹੁਤ ਜਲਦ ਇੱਕ ਨਵਾਂ ਹੁਕਮ ਉਹ ਐਲਾਨਣ ਵਾਲੇ। ਗ੍ਰੰਥੀ ਸਿੰਘਾਂ ਨੂੰ ਪ੍ਰਬੰਧਕ ਕਮੇਟੀ ਕੋਲੋਂ ਪੈਸੇ ਜਾਂ ਤਨਖਾਹ ਨਹੀਂ ਮੰਗਣੀ ਪਵੇਗੀ। ਜਿਹੜਾ ਵੀ ਕੋਈ ਗੁਰੂ ਘਰ ਵਿੱਚ ਕੰਮ ਹੋਵੇਗਾ, ਉਹ ਖੁਦ ਗ੍ਰੰਥੀ ਸਿੰਘ ਕਰਵਾਉਣਗੇ। ਮੈਨੇਜਮੈਂਟ ਕਮੇਟੀ ਗ੍ਰੰਥੀ ਸਿੰਘ ਨੂੰ ਪੁੱਛੇ ਬਿਨਾਂ ਕੋਈ ਕੰਮ ਨਹੀਂ ਕਰ ਸਕਣਗੇ। ਜੇਕਰ ਗ੍ਰੰਥੀ ਸਿੰਘ ਕੋਈ ਬੱਜਰ ਗਲਤੀ ਕਰਦਾ ਹੈ ਤਾਂ ਮੈਨੇਜਮੈਂਟ ਉਸ ਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਕਰੇਗੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾ ਕੇ ਉਸੇ ਸਮੇਂ ਹੀ ਗ੍ਰੰਥੀ ਸਿੰਘ ਦੀ ਔਰ ਇਸ ਮਸਲੇ ਦੀ ਜਾਂਚ ਕੀਤੀ ਜਾਊਗੀ। ਜਿਹੜਾ ਦੋਸ਼ੀ ਹੋਊਗਾ, ਉਸ ਨੂੰ ਸਜ਼ਾ ਦਿੱਤੀ ਜਾਊਗੀ। ਬਹੁਤ ਜਲਦੀ ਇਹ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣ ਜਾ ਰਿਹਾ ਹੈ। ਗ੍ਰੰਥੀ ਸਿੰਘਾਂ ਦੇ ਹੱਕਾਂ ਦੀ ਆਵਾਜ਼ ਸੰਸਥਾ ਰਜਿਸਟਰਡ ਹਰਿਆਣਾ ਪੰਜਾਬ, ਜਸਬੀਰ ਸਿੰਘ ਬਾਵਾ ਛੱਜਪੁਰ, 77770081। ਹੁਣ ਇਸ ਤੋਂ ਇਲਾਵਾ ਤੁਹਾਨੂੰ ਆਪਾਂ ਸਾਰੇ ਤੋਂ ਪਹਿਲਾਂ ਵੀਡੀਓ ਦਿਖਾ ਦਿੰਨੇ ਹਾਂ। ਦੋਸਤੋ, ਸਾਡਾ ਪਹਿਲਾ ਵੀਡੀਓ ਜਿਹੜਾ ਆਉਂਦਾ ਹੈ, ਇਹ ਤੁਹਾਨੂੰ ਆਪਾਂ ਵੀਡੀਓ ਇੰਗਲੈਂਡ ਵਾਲਾ ਦਿਖਾ ਦਿੰਨੇ ਹਾਂ। ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਸਿੱਖਾਂ ਦੇ ਨਾਲ ਵਿਸਾਖੀ ਮਨਾਉਣ ਵਾਸਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਨੇ ਤੇ ਇਹ ਉਹਨਾਂ ਦਾ ਵੀਡੀਓ ਹੈ। ਇਹ ਤੁਸੀਂ ਵੀਡੀਓ ਦੇਖੋ ਤੇ ਸੁਣੋ।
I would like to wish Sikhs here and across the world a very happy Vaisakhi. On this auspicious day, we remember the five beloved ones who were prepared to sacrifice their lives at the request of the 10th Guru. They demonstrated their utter devotion to Sikhi and determination above all else to serve humanity. Over 300 years ago, the Khalsa Panth was created to protect all from religious persecution.
Today, Vaisakhi is a timely reminder that we all have a duty to protect the innocent and support the vulnerable in our society. It is this commitment to social justice and to selflessness, to serve others, that can be found in Britain today through the contribution of British Sikhs. Sikhs are a community fiercely dedicated to service, and I recognise this duty. I've spent many years dedicated to public service, and I understand the desire to improve the lives of others and, where necessary, fight to make a difference. As processions take place across Britain, the Labour Party wishes you and your families a very happy Vaisakhi.
England ਦੇ ਪ੍ਰਧਾਨ ਮੰਤਰੀ ਦਾ। ਉਹਨਾਂ ਨੇ ਸਿੱਖਾਂ ਦੇ ਨਾਲ ਵਿਸਾਖੀ ਮਨਾਈ, ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ, ਲੰਗਰ ਛਕਿਆ। ਪਰ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਕਿੱਥੇ ਨੇ? ਉਹ ਕਿਉਂ ਨਹੀਂ ਦਿਸਦੇ? ਪੰਜਾਬ ਦੇ ਵੱਡੇ ਵੱਡੇ ਮਿਨਿਸਟਰ ਤੱਕ ਨਹੀਂ ਵਿਸਾਖੀ ਵਾਲੇ ਦਿਨ ਦਿਸੇ। ਇੱਥੇ ਕਿਸਾਨਾਂ ਦੇ ਨਾਲ ਇਹ ਲੜੀ ਜਾਂਦੇ ਨੇ, ਇੱਕ ਦੂਸਰੇ ਦੇ ਨਾਲ ਸਿੰਗ ਫਸਾਈ ਜਾਂਦੇ ਨੇ। ਡੋਨਲਡ ਟਰੰਪ ਤੀਜੇ ਪਾਸੇ ਵਿਦੇਸ਼ੀਆਂ ਨੂੰ ਬਾਹਰ ਕੱਢੀ ਜਾਂਦਾ ਹੈ, ਟੈਰਿਫ ਵਾਰ ਚਲਾਈ ਜਾਂਦਾ ਹੈ। ਉਸ ਦੇ ਟੈਰਿਫ ਵਾਰ ਦੇ ਵਿੱਚ ਡੋਨਲਡ ਟਰੰਪ ਨੇ ਇੱਕ ਬਹੁਤ ਵੱਡਾ ਦੋਸਤੋ ਘੁਟਾਲਾ ਕੀਤਾ ਹੈ। ਹੁਣ ਤੱਕ ਤਾਂ ਟਰੰਪ ਨੇ ਕਹਿੰਦੇ ਸੀ ਝਟਕੇ ਦਿੱਤੇ ਹੀ ਦਿੱਤੇ ਨੇ, ਪਰ ਹੁਣ ਡੋਨਲਡ ਟਰੰਪ ਨੂੰ ਬਹੁਤ ਜਲਦੀ ਝਟਕਾ ਲੱਗਣ ਵੀ ਵਾਲਾ ਹੈ। ਕਹਿੰਦੇ ਨੇ ਕਿ ਡੋਨਲਡ ਟਰੰਪ ਨੇ ਸ਼ੇਅਰ ਮਾਰਕੀਟ ਦੇ ਨਾਲ ਇੱਥੇ ਬਹੁਤ ਵੱਡੀ ਸ਼ਰਾਰਤ ਕੀਤੀ ਹੈ ਔਰ ਆਪਣੇ ਸਾਥੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਇਹ ਟੈਰਿਫ ਵਾਰ ਵਾਲੀ ਖੇਡ ਖੇਡੀ ਹੈ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਆਪਾਂ ਅਗਲੀ ਖਬਰ ਦੱਸ ਦਿੰਨੇ ਹਾਂ ਕੈਨੇਡਾ ਦੀ। ਕੈਨੇਡਾ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੇ ਪੰਜਾਬੀ ਨੇ ਉਹ ਆਪਣੀ ਆਵਾਜ਼ ਬੁਲੰਦ ਕਰਨ ਜਾ ਰਹੇ ਨੇ। ਇਸ ਤੋਂ ਪਹਿਲਾਂ ਸਾਲ 2021 ਦੇ ਵਿੱਚ ਜਿਹੜੀਆਂ ਉੱਥੇ ਚੋਣਾਂ ਹੋਈਆਂ ਸੀ, ਸੰਘੀ ਚੁਣਾਵ ਜਿਨ੍ਹਾਂ ਨੂੰ ਕਹਿੰਦੇ ਨੇ, ਤਾਂ ਉਸ ਦੇ ਵਿੱਚ 45 ਉਮੀਦਵਾਰ ਉਤਰੇ ਸੀਗੇ ਔਰ ਉਸ ਦੇ ਵਿੱਚੋਂ 17 ਹਾਊਸ ਆਫ ਕਾਮਨਸ ਦੇ ਵਿੱਚ ਪਹੁੰਚੇ ਸੀਗੇ। ਪਰ ਇਸ ਵਾਰ ਜਿਹੜੇ ਪੰਜਾਬੀ ਉਮੀਦਵਾਰ ਨੇ, ਇਹਨਾਂ ਦੀ ਸੰਖਿਆ 65 ਹੋ ਚੁੱਕੀ ਹੈ। ਆਪਾਂ ਤੁਹਾਨੂੰ ਦੱਸਿਆ ਸੀ ਕਿ ਅਮਰੀਕਾ ਕੈਨੇਡਾ ਵਾਲੀ ਸਾਈਡ ਤੋਂ, ਪੱਛਮ ਵਾਲੀ ਸਾਈਡ ਤੋਂ ਖਾਲਸਾ ਰਾਜ ਆਊਗਾ ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਭਵਿੱਖਬਾਣੀਆਂ ਕੀਤੀਆਂ ਨੇ। ਸਾਲ 2027-28 ਤੱਕ ਇਹ ਚੀਜ਼ਾਂ ਦਾ ਯੋਗ ਬਣਦਾ ਹੈ, ਪਰ ਜ਼ਿਆਦਾ ਵੀ ਲੱਗ ਸਕਦਾ ਹੈ, ਪਰ 2027-28 ਤੱਕ ਆਪਾਂ ਨੂੰ ਕੋਈ ਵੱਡੀ ਖਬਰ ਜ਼ਰੂਰ ਸੁਣਨ ਨੂੰ ਮਿਲਣ ਵਾਲੀ ਹੈ, ਜੋ ਪੰਜਾਬ ਦੇ ਹੱਕ ਦੇ ਵਿੱਚ ਹੋਊਗੀ ਔਰ ਸੰਯੁਕਤ ਪੰਜਾਬ ਦੇ ਹੱਕ ਦੇ ਵਿੱਚ ਹੋਊਗੀ। ਸੰਯੁਕਤ ਪੰਜਾਬ ਇੱਕ ਹੋਣ ਵਾਲਾ ਹੈ, 2027 ਦੇ ਵਿੱਚ ਹੋ ਜੇ, ਨਹੀਂ ਤਾਂ 28 ਦੀ ਸ਼ੁਰੂਆਤ ਤੋਂ ਪਹਿਲਾਂ ਪਹਿਲਾਂ ਜ਼ਰੂਰ ਹੋ ਜਾਊਗਾ, ਪਰ 2027 ਬਹੁਤ ਭਾਰਾ ਹੋਣ ਵਾਲਾ ਹੈ ਸਿੱਖਾਂ ਵਾਸਤੇ। ਹੁਣ 65 ਉਮੀਦਵਾਰ ਕੈਨੇਡਾ ਦੇ ਇਸ ਸੰਘੀ ਚੁਣਾਵ ਦੇ ਵਿੱਚ ਉਤਰੇ ਨੇ ਔਰ ਆ ਜਿਹੜੀ 28 ਅਪ੍ਰੈਲ ਹੈ, 28 ਅਪ੍ਰੈਲ ਨੂੰ ਇਸ ਦਾ ਰਿਜ਼ਲਟ ਆਉਣਾ ਹੈ। ਦੇਖਦੇ ਹਾਂ ਕਿ ਕਿੰਨੇ ਸਿੱਖ ਵੀਰ ਜਾਂ ਪੰਜਾਬੀ ਵੀਰ ਉੱਥੇ ਆਪਣੀ ਇਸ ਕਿਸਮਤ ਨੂੰ ਚਮਕਾ ਸਕਦੇ ਨੇ। ਅਗਲੀ ਖਬਰ ਆਉਂਦੀ ਹੈ, ਅਗਲਾ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ ਇਟਲੀ ਵਾਲਾ। ਇਟਲੀ ਦੇ ਵਿੱਚ ਇੱਕ ਬੜਾ ਵੱਡਾ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਇਹ ਵੀਡੀਓ ਦੇਖੋ ਤੁਸੀਂ, ਇਸ ਵੀਡੀਓ ਦੇ ਵਿੱਚ ਪਿੱਛੇ ਇੱਕ ਗਾਣਾ ਲੱਗਿਆ ਹੋਇਆ ਵੈਸੇ, ਇਸ ਕਰਕੇ ਮੈਂ ਤੁਹਾਨੂੰ ਇਸ ਦੀ ਜਿਹੜੀ ਆਡੀਓ ਹੈ ਉਹ ਨਹੀਂ ਸੁਣਾ ਰਿਹਾ। ਇਟਲੀ ਦੇ ਵਿੱਚ ਸਿੱਖ ਵੀਰਾਂ ਨੇ ਕਈ ਦਿਨ ਪਹਿਲਾਂ ਹੀ ਇਸ ਚੀਜ਼ ਦੀ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਅਸੀਂ ਵਿਸਾਖੀ ਵਾਲੇ ਦਿਨ ਇੱਥੇ ਵਿਸ਼ਾਲ ਨਗਰ ਕੀਰਤਨ ਕੱਢਣਾ ਹੈ। ਇਟਲੀ ਦਾ ਇਹ ਵੀਡੀਓ ਹੈ, ਸੋਸ਼ਲ ਮੀਡੀਆ ਦੇ ਉੱਤੇ ਬੜਾ ਤੇਜ਼ੀ ਨਾਲ ਵਾਇਰਲ ਵੀ ਹੋਇਆ ਹੈ ਔਰ ਇਸ ਵੀਡੀਓ ਦੇ ਵਿੱਚ ਪਿੱਛੇ ਇੱਕ ਆਡੀਓ ਲੱਗੀ ਸੀ, ਉਹ ਮੈਂ ਹਟਾ ਦਿੱਤੀ ਕਿਉਂਕਿ ਉਹ ਆਪਾਂ ਸੁਣਾ ਨਹੀਂ ਸਕਦੇ, ਉਸ ਦੇ ਉੱਤੇ ਕਲੇਮ ਲੱਗ ਜਾਂਦਾ ਹੈ। ਸੋ ਇਟਲੀ ਦੇ ਵਿੱਚ ਜਿਸ ਪ੍ਰਕਾਰ ਦੇ ਨਾਲ ਸਿੱਖ ਵੀਰਾਂ ਨੇ ਇਹ ਕੰਮ ਕੀਤਾ ਹੈ, ਤਾਂ ਇਹਨਾਂ ਨੂੰ ਦਿਲੋਂ ਇਹਨਾਂ ਦੀ ਸਰਾਹਨਾ ਕਰਨਾ ਸਾਡਾ ਫਰਜ਼ ਹੈ ਕਿ ਉਹਨਾਂ ਨੇ ਇਟਲੀ ਦੇ ਵਿੱਚ ਵੀ ਇਸ ਪ੍ਰਕਾਰ ਦੇ ਨਾਲ ਐਡਾ ਵੱਡਾ ਵਿਸ਼ਾਲ ਨਗਰ ਕੀਰਤਨ ਸ਼ਹਿਰ ਦੇ ਵਿੱਚ ਸਜਾਇਆ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਨਗਰ ਕੀਰਤਨ ਕੱਢਣਾ ਜਾਂ ਆਪਣੇ ਸਿੱਖ ਧਰਮ ਦੀ ਆਇਡੈਂਟੀਟੀ ਨੂੰ ਲੋਕਾਂ ਦੇ ਸਾਹਮਣੇ ਜ਼ਾਹਰ ਕਰਨਾ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਅੱਜ ਵੀ ਵਿਦੇਸ਼ਾਂ ਦੇ ਵਿੱਚ ਅਸੀਂ ਆਪਣੇ ਸ਼੍ਰੀ ਸਾਹਿਬ ਦੀ ਦਸਤਾਰਾਂ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਉਹਨਾਂ ਲੋਕਾਂ ਨੂੰ ਨਹੀਂ ਪਤਾ ਸੀ। ਪਰ ਹੁਣ ਜਦੋਂ ਦਾ ਸੋਸ਼ਲ ਮੀਡੀਆ ਆਇਆ ਹੈ ਤਾਂ ਉਦੋਂ ਦੀ ਇਸ ਚੀਜ਼ ਦੇ ਵਿੱਚ ਤੇਜ਼ੀ ਆਈ ਹੈ, ਇਸ ਦਾ ਫਾਇਦਾ ਜ਼ਰੂਰ ਹੋਇਆ ਹੈ। ਪਰ ਸੋਸ਼ਲ ਮੀਡੀਆ ਆਉਣ ਤੋਂ ਪਹਿਲਾਂ ਸਿੱਖਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀਗਾ। ਇਸ ਤੋਂ ਇਲਾਵਾ ਤੁਹਾਨੂੰ ਆਪਾਂ ਦੋਸਤੋ ਇੱਕ ਹਰਿਆਣੇ ਦਾ ਵੀਡੀਓ ਦਿਖਾਵਾਂਗੇ, ਹਰਿਆਣੇ ਦਾ ਗੁਰਦੁਆਰਾ ਸਾਹਿਬ ਦਾ ਇੱਕ ਵੀਡੀਓ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਵੀਡੀਓ ਨਾਲ ਦੇ ਨਾਲ ਚੱਲਦੀ ਪਈ ਹੈ, ਤੁਸੀਂ ਵੇਖਦੇ ਪਏ ਹੋ, ਗੁਰੂ ਘਰ ਦੇ ਅੰਦਰ ਜੋੜੇ ਪਾ ਕੇ, ਸਿਰਾਂ ਤੇ ਟੋਪੀਆਂ ਸਜਾ ਕੇ ਲੰਗਰ ਦੀ ਸੇਵਾ ਕਰਦੇ ਹੋਏ। ਉਸ ਤੋਂ ਬਾਅਦ ਕਿਸੇ ਸੇਵਾਦਾਰ ਨਾਲ ਗੱਲ ਕੀਤੀ ਕਿ ਗੁਰੂ ਘਰ ਦੇ ਵਿੱਚ ਕੀ ਹੁੰਦਾ ਪਿਆ ਹੈ, ਤਾਂ ਉਹ ਕਹਿੰਦਾ ਕਿ ਸਾਡੇ ਇਸ ਗੁਰੂ ਘਰ ਦੇ ਵਿੱਚ ਕਈ ਸਾਲਾਂ ਤੋਂ ਇਹੀ ਚੱਲਦਾ ਆ ਰਿਹਾ ਹੈ। ਮੈਂ ਕਹਿੰਦਾ ਹੋਵਾਂਗਾ, ਮਹਾਰਾਜ, ਆਪਣੇ ਹਿਸਾਬ ਨਾਲ ਗੁਰੂ ਘਰਾਂ ਦੀ ਮਰਿਆਦਾ ਨਾ ਬਣਾਈ ਜਾਵੋ, ਇਹ ਬਿਲਕੁਲ ਨਿੰਦਨਯੋਗ ਗੱਲ ਏ। ਇਹ ਗੁਰਦੁਆਰਾ ਨਿਰਮਲ ਕੁਟੀਆ ਗੁਰਦੁਆਰਾ ਹਰਿਆਣਾ, ਤੇ ਇਹਦੇ ਆਲੇ ਦੁਆਲੇ ਦੀ ਚੜ੍ਹਦੀ ਕਲਾ ਦੀ ਸੰਗਤ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਇਸ ਗੁਰੂ ਘਰ ਜਾ ਕੇ ਇੱਥੇ ਦੀ ਮੈਨੇਜਮੈਂਟ ਨਾਲ ਗੱਲ ਕੀਤੀ ਜਾਵੇ। ਇਹ ਕਿਆ ਪ੍ਰੋਸੀਜਰ ਹੈ ਗੁਰਦੁਆਰੇ ਦਾ, ਕਿਹੜੇ ਇਹੋ ਜਿਹੀ ਮਰਿਆਦਾ, ਕਿਹੜੇ ਇਹੋ ਜਿਹੇ ਨਿਯਮ ਨੇ ਕਿ ਜੇ ਇਹ ਮਹਾਰਾਜ ਤੋਂ ਉਲਟ ਚੱਲਦੇ ਪਏ ਨੇ।
ਗੱਲ ਹੋਈ ਨਿਰਮਲ ਕੁਟੀਆ ਦੀ, ਨਿਰਮਲ ਕੁਟੀਆ ਦਰਬਾਰ ਗੁਰਦੁਆਰਾ ਜਿਹੜਾ ਹਰਿਆਣਾ ਦੇ ਵਿੱਚ ਹੈ, ਤੇ ਇਹਨਾਂ ਲੋਕਾਂ ਨੂੰ ਮਿਲ ਕੇ ਇਸ ਚੀਜ਼ ਦੇ ਉੱਤੇ ਸਖਤ ਸਟੈਂਡ ਲੈਣਾ ਚਾਹੀਦਾ ਹੈ ਕਿ ਜੋ ਤੁਸੀਂ ਕਰ ਰਹੇ ਜੇ ਇਹ ਬਿਲਕੁਲ ਵੀ ਸਹੀ ਨਹੀਂ ਹੈ।
ਰਾਮ ਰਾਮ ਜੀ ਸਾਰਿਆਂ ਨੂੰ।
ਇਸ ਤੋਂ ਇਲਾਵਾ ਤੁਹਾਨੂੰ ਆਪਾਂ ਇੱਕ ਸਿੰਗਾਪੁਰ ਦਾ ਦੋਸਤੋ ਵੀਡੀਓ ਦਿਖਾਵਾਂਗੇ। ਸਿੰਗਾਪੁਰ ਦੇ ਵਿੱਚ ਵੀ ਅੱਜ ਦੀ ਤਰੀਕ ਦੇ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਬਣ ਚੁੱਕੇ ਨੇ, ਪਰ ਸਿੰਗਾਪੁਰ ਦੇ ਵਿੱਚ ਜਾਂ ਅੱਜ ਵੀ ਆਪਾਂ ਦੇਖੀਏ ਕੈਨੇਡਾ, ਅਮਰੀਕਾ, ਕਿਸੇ ਵੀ ਦੇਸ਼ ਦੇ ਵਿੱਚ ਤੁਸੀਂ ਦੇਖ ਲਓ ਤਾਂ ਹਰ ਜਗ੍ਹਾ ਤੇ ਗੁਰਦੁਆਰਿਆਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈ। ਦੇਖ ਲਓ ਜਰਾ।
ਰਾਮ ਰਾਮ ਜੀ ਸਾਰਿਆਂ ਨੇ। वो अपना दूसरा ब्लॉग है गुरुद्वारा पर। देखो भाई, बहुत ही बढ़िया चीज़ है सिख समाज की। मतलब हर कंट्री में गुरुद्वारा मिलेगा अपन, हर एक कंट्री में गुरुद्वारा हमारा है। सिंगापुर छोटो सा देश है, पर इनके अंदर भी कम से कम 10-12 गुरुद्वारा है, जहाँ आप एनी टाइम ही जाके रोटी चाय पानी खा सका। बहुत बढ़िया चीज़ है। कई कई है जिका क्या है कि बीच में से फैला रखी अफवाह कि खालिस्तानी है, खालिस्तानी है। अगर जे पंजाबी लोग बाहर ना आवे नहीं तो रियल में कहूँ स्टूडेंट कोई भी बाहर आने की सोचा भी कोनी, क्योंकि कई कई बार इसी कंडीशन हुआ कि काम मिले है, कई बार काम कौन मिले है। जिकन काम मिल जाए बिन बढ़िया, जिकन ना मिले बिन सब बहुत बड़ी कंडीशन हुआ है। वहाँ वास्ते बहुत बढ़िया है।
ਜੇ ਪੰਜਾਬੀਆਂ ਨੇ ਬਾਹਰ ਜਾਣਾ ਛੱਡਤਾ, ਸਿੱਖਾਂ ਨੇ ਗੁਰਦੁਆਰੇ ਬਣਾਉਣੇ ਛੱਡਤੇ, ਲੰਗਰ ਲਾਉਣੇ ਛੱਡਤੇ, ਤਾਂ ਦੁਨੀਆ ਦੇ ਵਿੱਚ ਸਟੂਡੈਂਟਾਂ ਦੇ ਸਾਹਮਣੇ ਭੁੱਖ ਦਾ ਕਾਲ ਪੈ ਜਾਊਗਾ। ਕਾਲ, ਲੋਕ ਬੱਚਿਆਂ ਦੇ ਕੋਲ ਖਾਣ ਵਾਸਤੇ ਲੰਗਰ ਨਹੀਂ ਉਹਨਾਂ ਨੂੰ ਮਿਲਣੇ। ਹੁਣ ਤੁਹਾਨੂੰ ਆਪਾਂ ਨਾ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ ਮੈਂ ਵੀਡੀਓ ਦਿਖਾ ਦਿੰਦਾ, ਮਾਰਕ ਕੈਨਰੀ, ਤੇ ਉਹਨਾਂ ਦਾ ਤੁਸੀਂ ਵੀਡੀਓ ਦੇਖ ਰਹੇ ਜੇ ਮਾਰਕ ਕੈਨਰੀ ਦਾ। ਤੇ ਇਹ ਗੁਰਦੁਆਰਾ ਸਾਹਿਬ ਪਹੁੰਚੇ, ਗੁਰਦੁਆਰਾ ਸਾਹਿਬ ਔਟਵਾ, ਤੇ ਉੱਥੇ ਇਹਨਾਂ ਦਾ ਸਨਮਾਨ ਵੀ ਕੀਤਾ ਗਿਆ ਤੇ ਸਿੱਖਾਂ ਦੇ ਨਾਲ ਮਿਲ ਕੇ ਇਹਨਾਂ ਨੇ ਵਿਸਾਖੀ ਵੀ ਮਨਾਈ। ਸੋ ਇਹ ਸੀ ਦੇਸ਼ ਵਿਦੇਸ਼ਾਂ ਦੇ ਪ੍ਰਧਾਨ ਮੰਤਰੀ ਸਿੱਖਾਂ ਦੇ ਨਾਲ ਵਿਸਾਖੀ ਮਨਾ ਰਹੇ ਨੇ, ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਸਿੱਖਾਂ ਨੂੰ ਬੰਦੀ ਸਿੰਘ ਬਣਾ ਕੇ ਜੇਲ੍ਹਾਂ ਦੇ ਵਿੱਚ ਭਰ ਰਹੇ ਨੇ। ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ ਛੇਤੀ ਹੀ। ਅਕਾਲ ਫਿਲਮ ਦਾ ਵਿਰੋਧ ਕਰਨ ਵਾਲਿਆਂ ਨੂੰ ਕਹਾਂਗੇ ਕਿ ਭਾਈ ਵਿਰੋਧ ਕਰਨਾ ਛੱਡ ਦਿਓ, ਔਰ ਜਿਹੜੇ ਵੀਰਾਂ ਨੇ ਅਕਾਲ ਫਿਲਮ ਨਹੀਂ ਦੇਖੀ ਤਾਂ ਜਾ ਕੇ ਜ਼ਰੂਰ ਦੇਖ ਕੇ ਆਓ। ਬਹੁਤ ਸੋਹਣੀ, ਬਹੁਤ ਪਿਆਰੀ ਫਿਲਮ ਹੈ। ਇਸ ਫਿਲਮ ਦੇ ਵਿੱਚ ਸਿੱਖੀ ਦਾ ਘਾਣ ਕਰਨ ਵਾਲਾ ਕੁਝ ਵੀ ਨਹੀਂ। ਗਿੱਪੀ ਗਰੇਵਾਲ ਨੇ ਬਹੁਤ ਮਿਹਨਤ ਦੇ ਨਾਲ ਬਹੁਤ ਚੰਗੀ ਫਿਲਮ ਬਣਾਈ ਹੈ। ਮਿਲਾਂਗੇ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।